ਕਬੱਡੀ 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 ਨਾਥ ਛੋਟਾ।
ਕਾਕਾ ਕਹਿੰਦਾ ਮੇਰੀ ਟੀਮ ਜਿੱਤੇ। ਬੰਟੀ ਹੁਣ ਹਜ਼ਾਰ ਰੁਪਇਆ ਭੇਜਿਆ, ਸ਼ਰਨਿਆ ਫੜਾ ਦੇ ਇਧਰਲੇ ਪਾਸੇ।
ਵੱਡਾ ਪ੍ਰਮੋਟਰ ਹੈ ਸੁਰਿੰਦਰ ਸਿੰਘ ਮਾਣਕ, ਵੱਡੀ ਦੇਣ।
ਕਬੱਡੀ ਦਾ ਦੁਲਾਰਾ ਹੈ, ਜਿਉਂਦੇ ਬੱਚਾ ਕਰਦਾ, ਸੱਜਦਾ, ਫੱਬਦਾ, ਭੱਜਦਾ ਜਦੋਂ ਕਿ ਉਹ ਵੈਲੀ।
ਕਬੱਡੀ ਦਾ ਸਟਾਰ ਬਣ ਗਿਆ ਹੈ। ਨਾਥ ਕਾਕੇ ਨੇ ਚੰਡਿਆ ਮੇਰੇ ਵੀਰੋ, ਬੱਲੇ ਬੱਲੇ ਕਰਵਾ ਦਿੱਤੀ ਹੈ ਦਿਆਲਪੁਰੀਆ ਮਨੀ ਨੇ। ਇਹ ਵੱਧ ਚੜ ਕੇ ਪਾਉਂਦਾ ਕਬੱਡੀਆਂ, ਇਹਦੇ ਤੇ ਆਸਾਂ ਵੱਡੀਆਂ। ਇਹ ਚੰਡਿਆ ਏ ਕਾਕੇ ਦਾ, ਆਓ ਵੇਖਦਾ ਵੀ
ਨੇ ਉਹ ਪੰਜ ਨੇ, ਪੰਜ ਨੇ, ਪੰਜ ਨੇ, ਪਰ ਪਹਿਲੇ ਕਹਿੰਦਾ ਹੈ, ਆ ਗਏ ਨੇ।
ਮੈਦਾਨਾਂ ਵਿੱਚ ਸੱਜਣਾ ਤੂਫਾਨ ਬਣਿਆ ਹੋਇਆ ਹੈ। ਅੱਜ ਦੇ ਵੱਡੀਆਂ ਤੋਂ ਵੱਡੀਆਂ ਐਲਾਨ ਹੋ ਜਾਂਦੀਆਂ। ਸਾਹਮਣੇ ਵੇਖਦਾ ਵੀ ਗਿੰਨੀ ਤੇ ਨਾਥ ਦੇ ਦਰਮਿਆਨ ਪਈ ਹੋਈ ਟੱਕਰ। ਆਓ ਮੈਂ
ਸਾਂਝਾ ਪੰਜਾਬ ਇਧਰਲੇ ਪਾਸੇ ਆਉਮਾ
ਪੈ ਗਈ ਹੈ ਮੇਰੇ ਵੀਰੋ। ਹਰ ਇਸ਼ਾਰਾ ਕੀ ਨੌਜਵਾਨ ਗੱਭਰੂ ਮਹਿਮਦ ਆਲੀਆ, ਮਹਿਮਦ ਆਲੀਆ, ਮਹਿਮਦ ਆਲੀਆ। ਸਦਾ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ। ਤੇਰੀ ਅੱਜ ਮੱਝ, ਅੱਜ ਮੱਝ ਜਿੱਤੀ। ਉਸਤਾਦ ਜੀ ਕਰਿਓ ਗੱਲ। ਲਾਓ ਸਰ ਸਰਦਾਰਾਂ ਵਾਲੇ ਦਾ ਇਹ ਕਾਕੇ ਦਾ ਚੰਡਿਆ ਹੋਇਆ ਹੈ। ਆਓ ਵੇਖ।